ਹਾਂਜੀ ਸਰ।
ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ 26 ਜਨਵਰੀ 2024 ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਜੋ ਕਿ 26 ਜਨਵਰੀ ਨੂੰ ਸਾਡਾ ਸੰਵਿਧਾਨ, ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ, ਜਿਸ ਸੰਵਿਧਾਨ ਮੁਤਾਬਕ ਅਸੀਂ ਅੱਜ ਜੀਵਨ ਜੀ ਰਹੇ ਹਾਂ, ਉਹ ਸੰਵਿਧਾਨ ਅੱਜ ਦੇ ਦਿਨ ਲਾਗੂ ਹੋਇਆ ਤੇ ਔਰ ਉਸ ਮਹਾਨ ਪੁਰਸ਼ ਨੂੰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਲੂਟ ਕਰਦਾ, ਪ੍ਰਣਾਮ ਕਰਦਾ, ਜਿਨ੍ਹਾਂ ਨੇ ਸਾਨੂੰ ਇੱਕ ਐਸਾ ਸਾਂਝਾ ਸੰਵਿਧਾਨ ਲਿਖ ਕੇ ਦਿੱਤਾ, ਜਿਸ ਸੰਵਿਧਾਨ ਮੁਤਾਬਕ ਅੱਜ ਸਭ ਤੋਂ ਵਧੀਆ ਸੰਵਿਧਾਨ ਸਾਡੇ ਦੇਸ਼ ਦਾ ਸੰਵਿਧਾਨ ਹੈ, ਜਿਸ ਸੰਵਿਧਾਨ ਮੁਤਾਬਕ ਅਸੀਂ ਜੀਵਨ ਜੀ ਰਹੇ ਹਾਂ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਲੋਕਾਂ ਨੇ ਔਰ ਕੱਲ੍ਹ ਨੂੰ ਸਾਡੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਸਾਡੇ ਲੁਧਿਆਣੇ ਦੇ ਵਿੱਚ ਜੋ ਝੰਡਾ ਲਹਿਰਾਉਣ ਆ ਰਹੇ ਨੇ 26 ਜਨਵਰੀ ਨੂੰ। ਤੇ ਔਰ ਜੋ ਅੱਜ ਕੱਲ੍ਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਵਾਸਤੇ 26 ਜਨਵਰੀ ਨੂੰ ਇੱਕ ਤੋਹਫਾ ਦਿੱਤਾ ਵਾ, ਅਨਮੋਲ ਤੋਹਫਾ। ਪਹਿਲਾਂ ਤਾਂ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹ ਬਹਾਲ ਕੀਤੇ ਗਏ ਨੇ ਤੇ ਦੂਸਰਾ ਜਿਹੜਾ ਫਰਿਸ਼ਤਾ ਸਕੀਮ, ਮਤਲਬ ਕਿ ਜੇ ਕੋਈ ਵੀ ਕੋਈ ਐਕਸੀਡੈਂਟ ਦੇ ਵਿੱਚ ਗੰਭੀਰ ਜ਼ਖਮੀ ਹੁੰਦਾ ਜਾਂ ਕੋਈ ਦਿੱਕਤ ਆਉਂਦੀ ਆ, ਉਹਦਾ ਸਾਰਾ ਪ੍ਰਾਈਵੇਟ ਚਾਹੇ ਉਹ ਸਰਕਾਰੀ ਹਸਪੀਟਲ 'ਚ ਬਿਲਕੁਲ ਫ੍ਰੀ ਇਲਾਜ, ਫ੍ਰੀ ਦਵਾਈ ਮਿਲੂਗੀ ਉਹਨੂੰ। ਤੇ ਜਿਹੜਾ ਉਹਨਾਂ ਨੂੰ ਲੈ ਕੇ ਜਾਊਗਾ ਚੱਕ ਕੇ, ਤੇ ਉਹਦੇ ਵਾਸਤੇ ਜਿਹੜੀ ਫਰਿਸ਼ਤਾ ਸਕੀਮ ਚਲਾਈ ਗਈ, ਉਹਨੂੰ ਵੀ ਮਾਣ ਸਤਿਕਾਰ ਦਿੱਤਾ ਜਾਊਗਾ। ਔਰ ਉਸ ਤੋਂ ਇਲਾਵਾ ਜਿਹੜੇ ਅਧਿਆਪਕ ਸਾਹਿਬਾਨ ਦੇ ਵਾਸਤੇ ਜਿਹੜੀ ਬਦਲੀ ਵਾਸਤੇ ਉਹਦਾ ਵੀ ਮਤਲਬ ਕਿ ਸੌਖਾ ਸਿਸਟਮ ਕਰ ਰਹੇ ਆ, ਹੋ ਰਿਹਾ ਵਾ, ਤੇ ਉਹਦੇ ਵਾਸਤੇ ਵੀ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅੱਜ ਹਰ ਰੋਜ਼ ਨਵਾਂ ਫੈਸਲਾ ਲੋਕਾਂ ਵਾਸਤੇ, ਲੋਕਾਂ ਦੀ ਮਤਲਬ ਕਿ ਸਮਝ ਲਓ ਕਹਿ ਸਕਦੇ ਆ ਆਜ਼ਾਦੀ ਵਾਸਤੇ, ਲੋਕਾਂ ਦੇ ਵਾਸਤੇ ਨਵੇਂ ਨਵੇਂ ਫੈਸਲੇ ਆ ਰਹੇ ਨੇ। ਤੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਸਾਡੇ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਜਿਨ੍ਹਾਂ ਨੇ ਲੋਕਾਂ ਵਾਸਤੇ ਸਵੇਰ ਤੋਂ ਸ਼ਾਮ ਤੱਕ ਆਪਣੇ ਨੂੰ ਆਪ ਨੂੰ ਲਾਇਆ ਹੋਇਆ ਵਾ। ਤੇ ਬਹੁਤ ਬਹੁਤ 26 ਜਨਵਰੀ ਦੀ ਵਧਾਈ, ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ ਦਾ ਕਹਿਣਾ ਵੀ ਜਿਹੜੀ 26